Chandigarh ਦੇ mayor election ਦੇ ਲਈ ਅਠਾਰਾਂ ਜਨਵਰੀ ਨੂੰ ਚੋਣ ਹੋ ਰਹੀ ਹੈ। ਅ, Congress ਦੇ ਉਮੀਦਵਾਰ ਜਸਵੀਰ ਬੰਟੀ ਸਾਡੇ ਨਾਲ ਨੇ। ਜਸਵੀਰ ਜੀ, ਕੀ ਤਿਆਰੀਆਂ ਨੇ? Congress ਨੇ ਉਮੀਦਵਾਰ ਬਣਾਇਆ ਤੁਹਾਨੂੰ।
ਮੈਂ ਤਾਂ ਕ- ਸਾਡੀ ਪੂਰੀ ਤਿਆਰੀ ਹੈ ਜੀ। ਬਸ ਇਹੀ ਹੈ, ਹੁਣ ਤੁਸੀਂ ਆਪਣੇ ਅੰਤਰਾਤਮਾ ਤੋਂ ਸਾਰੇ ਕੌਂਸਲਰ ਜੇ ਆਪਣੇ ਦਿਲ ਤੋਂ ਆ ਜਾਣ ਕਿ ਅਸੀਂ ਸ਼ਹਿਰ ਨੂੰ ਡਿਵੈਲਪਮੈਂਟ ਲੈਣਾ, ਸ਼ਹਿਰ ਨੂੰ ਤਰੱਕੀ ਤੇ ਲੈ ਕੇ ਜਾਣਾ, ਸ਼ਹਿਰ ਨੂੰ ਦੁਬਾਰਾ ਇੱਕ ਨੰਬਰ ਤੇ ਲੈ ਕੇ ਆਉਣਾ। ਸ਼ਹਿਰ ਦੇ ਜਿਵੇਂ ਪਾਰਕ ਸੀ, ਸ਼ਹਿਰ ਦੀ ਸੜਕਾਂ ਜੋ ਪਹਿਲਾਂ ਬਾਂਸਲ ਸਾਹਿਬ ਦੇ ਟਾਈਮ ਤੇ ਹੁੰਦੇ ਸੀ, ਉੱਦਾਂ ਹੀ ਦੁਬਾਰਾ ਚਮਕਣ, ਉੱਦਾਂ ਹੀ ਸ਼ਹਿਰ ਸੋਹਣਾ ਸਾਡਾ ਸਿੱਖ ਨਿਕਲੇ, ਸਵੱਛ ਰਹੇ ਸਾਡਾ ਸ਼ਹਿਰ। ਮੈਂ ਸਾਰੇ ਕੌਂਸਲਰਸ ਨੂੰ ਪ੍ਰਾਰਥਨਾ ਕਰਦਾ। ਵੈਸੇ ਸਾਡੀ ਵਨ ਟੂ ਵਨ ਹਰੇਕ ਕੌਂਸਲਰ ਨਾਲ ਗੱਲਬਾਤ ਚੱਲਦੀ ਹੈ, ਪਰ ਤੁਸੀਂ ਦੇਖੋ ਸਾਡੇ ਸੱਤ ਦੇ ਸੱਤ ਕੌਂਸਲਰ ਡਟੇ ਹੋਏ ਇੱਕ ਇੱਕ ਵਾਸਤੇ, ਸਾਰੇ ਇਕੱਠੇ ਹੈ, ਕਿਤੇ ਬਾਹਰ ਨਹੀਂ ਗਏ। ਹਮੇਸ਼ਾ ਸਾਨੂੰ ਕਹਿੰਦੇ ਸੀ ਤੁਸੀਂ ਬਾਹਰ ਚਲੇ ਜਾਂਦੇ ਆ ਜਾਂ ਸਾਡੀ ਪਾਰਟੀ ਕੰਟੈਸਟ ਹੀ ਨਹੀਂ ਕਰਦੀ ਸੀ ਤੇ ਬਾਹਰ ਜਾਂਦੇ ਸੀ। ਅਸੀਂ ਨਾ ਇਸ ਵਾਰ ਬਾਹਰ ਗਏ, ਨਾ ਕਿਸੇ ਇੱਥੇ, ਅਸੀਂ ਘਰ ਦੇ ਵਿੱਚ ਬੈਠੇ, ਇੱਕ ਇੱਕ ਮੁੱਠ ਹੋ ਕੇ ਬੈਠੇ ਹਾਂ।
ਅ, ਆਮ ਆਦਮੀ ਪਾਰਟੀ ਨਾਲ ਕਿਵੇਂ ਸੈਟਿੰਗ ਕਰੋਗੇ, ਕਿਵੇਂ ਗੱਠਜੋੜ ਹੋਊਗਾ ਤੁਹਾਡਾ ਔਰ ਕਿਵੇਂ ਸੀਟਾਂ ਉਹਨਾਂ ਦੀਆਂ ਤੁਸੀਂ ਅ, ਲਾਓਗੇ?
ਸਾਡੀ ਤਾਂ ਸਾਡੀ ਪਾਰਟੀ ਹਾਈ ਕਮਾਂਡ ਦੀ ਮੀਟਿੰਗ ਚੱਲ ਰਹੀ ਹੈ ਜੀ। ਜੇ ਉਹਨਾਂ ਦਾ ਸਾਡੀ ਗਠਬੰਧਨ ਹੋਗਾ, ਸਭ ਤੋਂ ਵਧੀਆ ਜੀ। ਨਹੀਂ ਫਿਰ ਵੀ ਮੈਂ ਇੱਕ ਡੋਰ ਟੂ ਡੋਰ ਇੱਕ ਹੀ ਕੌਂਸਲਰ ਦੇ ਟੱਚ ਹੋ ਕੇ ਰਿਕੁਐਸਟ ਕਰਾਂਗਾ ਕਿ ਸ਼ਹਿਰ ਦੀ ਬਿਹਤਰੀ, ਸ਼ਹਿਰ ਦੇ ਡਿਵੈਲਪਮੈਂਟ ਵਾਸਤੇ ਮੈਨੂੰ ਇੱਕ ਵਾਰ ਚਾਂਸ ਦਿਓ। ਤੁਹਾਡਾ ਛੋਟਾ ਭਾਈ, ਤੁਹਾਡਾ ਵੀਰ ਤੁਹਾਡੇ ਨਾਲ ਹਮਦਰਦ ਬਣ ਕੇ ਸ਼ਹਿਰ ਨੂੰ ਆਪਾਂ ਇੱਕ ਨੰਬਰ ਤੇ ਲੈ ਕੇ ਜਾਵਾਂਗੇ।
ਜਿੱਤਣ ਲਈ ਤੁਹਾਨੂੰ ਉੱਨੀ ਵੋਟਾਂ ਚਾਹੀਦੀਆਂ, ਇਸ ਇਕੁਏਸ਼ਨ ਨੂੰ ਕਿਵੇਂ ਸੋਲਵ ਕਰੋਗੇ?
ਕੁਝ ਵੀ ਹੋ ਸਕਦਾ ਜੀ। ਸਾਡੇ ਅ, ਕਮਲੇਸ਼ ਜੀ ਪਹਿਲਾਂ Mayor ਸੀ, ਉਹ ਇੱਕ ਵੋਟ ਨਾਲ ਹੀ ਜਿੱਤ ਗਏ ਸੀਗੇ ਜੀ। ਸ਼ਹਿਰ 'ਚ Congress ਕੁਝ ਨਹੀਂ ਸੀ, ਇੱਕ ਸਮੇਂ ਦਾ ਤੇ ਸਟਾਰ ਦਾ ਕੁਝ ਨਹੀਂ ਪਤਾ ਹੁੰਦਾ ਜੀ। ਮੈਨੂੰ ਉਮੀਦ ਹੈ ਕਿ ਸਾਰੇ ਕੌਂਸਲਰ ਮੇਰਾ ਸਾਥ ਦੇਣਗੇ, ਕਿਉਂਕਿ ਉਹਨਾਂ ਨੂੰ ਪਤਾ ਹੈ ਅਸੀਂ ਉਹਨਾਂ ਦੇ ਹਮੇਸ਼ਾ ਸਾਥ ਦਿੰਦੇ ਹਾਂ। ਇਹ ਤਾਂ ਅੱਜ ਇਲੈਕਸ਼ਨ ਦੀ ਗੱਲ ਹੈ, ਅਸੀਂ ਬਾਰਾਂ ਮਹੀਨੇ ਉਹਨਾਂ ਦੇ ਨਾਲ ਖੜਦੇ ਹਾਂ। ਇਹ ਛੋਟੀ ਗੱਲ ਨਹੀਂ ਹੈ, ਹਮੇਸ਼ਾ ਅਸੀਂ ਉਹਨਾਂ ਨਾਲ ਖੜੇ ਹਾਂ। ਮੈਨੂੰ ਇਹੀ ਉਮੀਦ ਹੈ ਉਹ ਮੇਰੀ ਮਦਦ ਕਰਨਗੇ ਤੇ ਮੇਰੇ ਨਾਲ ਮੈਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਮੈਨੂੰ ਸ਼ਹਿਰ ਦਾ Mayor ਬਣਾ ਕੇ ਤੇ ਸ਼ਹਿਰ ਨੂੰ ਡਿਵੈਲਪਮੈਂਟ ਵਾਸਤੇ ਲੈ ਕੇ ਜਾਣਗੇ। ਉਹਨਾਂ ਦੀ ਫਰਜ਼, ਉਹਨਾਂ ਦੀ ਵੀ ਡਿਊਟੀ ਬਣਦੀ ਹੈ ਕਿ ਅਸੀਂ ਸ਼ਹਿਰ ਨੂੰ ਮਿਲ ਕੇ ਸਾਰੇ ਕੌਂਸਲਰ, ਸਾਨੂੰ ਸ਼ਹਿਰ ਨੇ ਸਾਨੂੰ ਇੱਕ ਕੌਂਸਲਰ ਨੂੰ ਵੋਟਾਂ ਪਾ ਕੇ ਜਿਤਾਇਆ, ਤਾਂ ਸਾਰੇ ਕੌਂਸਲਰ ਡਿਊਟੀ ਬਣਦੀ ਹੈ ਕਿ ਅਸੀਂ ਸ਼ਹਿਰ ਨੂੰ ਉੱਪਰ ਲੈ ਕੇ ਜਾਈਏ।
ਸੋ ਸ- ਸੁਣਿਆ ਤੁਸੀਂ, ਜਸਵੀਰ ਸਿੰਘ ਡਿੰ- ਅ, ਬੰਟੀ ਦੇ ਵੱਲੋਂ ਜਿੱਤ ਦਾ ਦਾਅਵਾ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਵੱਲੋਂ ਵੀ ਸਾਨੂੰ ਪੂਰਾ ਸਹਿਯੋਗ ਮਿਲਣ ਦੀ ਉਮੀਦ ਹੈ ਔਰ ਜਿੱਤ ਦੀ ਇਕੁਏਸ਼ਨ ਅਸੀਂ ਸੋਲਵ ਕਰਕੇ ਰਵਾਂਗੇ। ਅ, Chandigarh ਤੋਂ ਅਸ਼ਰਫ ਢੁੱਡੀ, A B P Sanjha.